ਇੱਕ ਮਿੰਟ, ਜਿੱਥੇ ਆ ਫਾਈਲ ਪਈ ਆ, ਉਹ ਆਂਦੇ ਮੈਨੂੰ ਕੁਛ ਦਿੰਦੀ ਆ। ਜਿੱਦਣ ਦਾ ਮੈਂ ਘਰੋਂ ਰੋਟੀ ਨਹੀਂ ਖਾਂਦਾ, ਮੈਂ ਉਦੋਂ ਦਾ ਠੀਕ ਆ। ਸ਼ਾਇਦ ਉੱਥੇ ਕੋਈ ਹੋਰ ਸਬੂਤ ਮੈਨੂੰ ਮਿਲ ਜੇ, ਮੇਰੇ ਹੱਥੀਂ ਲੱਗ ਜੇ। ਮੈਂ ਪਹਿਲਾਂ ਉੱਥੇ ਵੇਖ ਹੀ ਲੈਣੀ ਆ। ਇਹ ਨਾ ਇਹੋ ਜਿਹੇ ਥਾਵਾਂ ਤੇ ਚੀਜ਼ਾਂ ਲੁਕਾਉਂਦੀ ਆ ਜਿੱਥੇ ਕਿਸੇ ਦੇ ਚਿੱਤ ਖਿਆਲ ਵੀ ਨਾ ਹੋਵੇ ਵੀ ਇੱਥੇ ਚੀਜ਼ ਲੱਭੂ ਕਿ ਨਹੀਂ ਲੱਭੂ। ਬਾਹਲੀ ਤੇਜ਼ ਆ। ਮੈਂ ਨਾ ਝੱਟ ਕਿਸੇ ਦੀਆਂ ਮਿੱਠੀਆਂ ਗੱਲਾਂ 'ਚ ਆ ਜਾਂਦੀ ਆ, ਮੈਨੂੰ ਤੇ ਪਤਾ ਹੀ ਨਹੀਂ ਲੱਗਦਾ। ਹਾਏ ਹਾਏ, ਇਹ ਪੁੜੀ ਆ। ਜੇ ਫਾਈਲ ਇੱਥੇ ਹੋ ਸਕਦੀ ਆ ਤੇ ਪੁੜੀ ਦੇ ਵਿੱਚ ਵੀ ਨਾ ਕੁਛ। ਇਹ ਕੀ ਚੀਜ਼ ਆ? ਇਹ ਨਾ ਮੈਂ ਮਨੀ ਨੂੰ ਫੜਾਉਣੀ ਆ। ਉਹਨੂੰ ਕਹਿੰਨੀ ਆ ਵੀ ਜੇ ਤੇ ਦਵਾਈ ਉਹ ਤੈਨੂੰ ਦਿੰਦੀ ਆ, ਪੱਕਾ ਫਿਰ ਉਹੀ ਦਵਾਈ ਆ। ਕਿਉਂ ਏਦਾਂ ਪੁੜੀਆਂ ਇੱਥੇ ਤੇ ਲੁਕਾਉਣ ਦਾ ਮਤਲਬ ਕੀ ਆ? ਇਹ ਤੇ ਰੱਬ ਨੇ ਹੀ ਇਹਦਾ ਭੇਤ ਖੋਲਣਾ ਸੀ, ਜਿਹੜੀ ਆ ਫਾਈਲ ਫੇਰ ਇੱਥੋਂ ਡਿੱਗੀ ਆ। ਮੈਂ ਨਾ ਇਹ ਮਨੀ ਨੂੰ ਫੜਾਉਣੀ ਆ ਤੇ ਉਹਨੂੰ ਕਹਿੰਨੀ ਆ ਵੀ ਇਹਦੀ ਜਾਂਚ ਕਰਾ, ਇਹ ਪਤਾ ਲੱਗਣਾ ਚਾਹੀਦਾ ਵੀ ਇਹ ਕੀ ਚੀਜ਼ ਆ ਤੇ ਕਿੱਥੋਂ ਆਈ ਆ। ਇਹ ਇਹ ਵਾਕਈ ਜ਼ਹਿਰ ਆ ਜਾਂ ਕੋਈ ਨਸ਼ੇ ਵਾਲੀ ਦਵਾਈ ਆ ਜਾਂ ਪਾਗਲ ਕਰਨ ਵਾਲੀ ਦਵਾਈ ਆ। ਇਹ ਤੇ ਹੁਣ ਨਾ ਰੱਬ ਸਬੂਤ ਮੇਰੇ ਹੱਥੀਂ ਲਾਈ ਜਾਣ ਡਿਆ ਵਾ।
ਆ ਜਿਹੜੀ ਗੁਰਮੀਤ ਵਾ ਨਾ, ਇਹ ਵੀ ਔਂਤਰੀ ਸੱਪ ਵਾਂਗੂ ਕੁੰਡਲੀ ਮਾਰ ਕੇ ਬਹਿ ਗਈ ਆ। ਬਥੇਰੀਆਂ ਚੁੱਕਣਾ ਚੱਕਣਾ ਦਿੱਤੀਆਂ ਵਾ, ਪਰ ਇਹ ਤੇ ਜਾਂਦੀ ਨਹੀਂ। ਉਹ ਜਿੱਦਾਂ ਬਰਸਾਤਾਂ ਦੇ ਵਿੱਚ ਸੱਪ ਨਹੀਂ ਆ ਜਾਂਦੇ ਤੇ ਮੁੜ ਕੇ ਨਿਕਲਦੇ ਨਹੀਂ ਆ, ਉਹ ਹਾਲ ਇਹਦਾ ਵਾ। ਤੇ ਉਹਨੂੰ ਵੀ ਬਥੇਰਾ ਸ਼ਦਾਈ ਕਰਨ ਦੀ ਕੋਸ਼ਿਸ਼ ਕੀਤੀ, ਉਹ ਵੀ ਨਹੀਂ ਹੋਣ ਡਿਆ। ਜਿਹੜੀ ਰਹਿੰਦੀ ਖੁੰਦੀ ਦਵਾਈ ਹੈਗੀ ਆ, ਉਹੋ ਹੀ ਕੱਢ ਕੇ ਰੱਖ, ਆਨੇ ਬਹਾਨੇ ਦਊਂਗੀ, ਫੇਰ ਇਹਦਾ ਦਿਮਾਗ ਖਰਾਬ ਹੋਊਗਾ। ਚੱਲ ਮਨਾ ਵੇਖ, ਇੱਥੇ ਰੱਖੀ ਹੁੰਦੀ ਸੀ, ਹੈਂ, ਹੋਰ ਕਿਤੇ ਰੱਖ ਲਈ ਹੋਣੀ ਆ।
ਦਿਮਾਗ ਵੀ ਪਤਾ ਨਹੀਂ ਕੀ ਮੋਟਾ ਹੀ ਬਣ ਗਿਆ ਵਾ। ਹੁਣ ਤੇਰਾ ਸਾਜ਼ਿਸ਼ਾਂ ਖੇਡ ਖੇਡ ਕੇ ਨਾ ਤੇ ਹੁਣ ਕੱਖ ਚੇਤਾ ਨਹੀਂ ਰਹਿੰਦਾ। ਪਤਾ ਨਹੀਂ ਕਿੱਥੇ ਰੱਖ ਲਈ ਪੁੜੀ ਜੀ। ਫਿੱਟੇ ਮੂੰਹ, ਉਹ ਤੇ ਦਵਾਈ ਬੜੀ ਮਹਿੰਗੀ ਆਈ ਆ, ਉਹ ਤੇ ਮਿੰਟਾਂ 'ਚ ਹੀ ਬੰਦੇ ਦਾ ਦਿਮਾਗ ਖਰਾਬ ਕਰ ਦਿੰਦੀ ਆ। ਲੈ ਵੀ ਜਿੰਨੀਆਂ ਮਰਜ਼ੀ ਸਾਜ਼ਿਸ਼ਾਂ ਖੇਡ ਲਓ, ਇਹਨਾਂ ਦੇ ਦਿਮਾਗ ਤੇ ਨਹੀਂ ਕੋਈ ਵੀ ਜੂੰ ਸਰਕਦੀ। ਇੰਨਾ ਮੈਨੂੰ ਗੁੱਸਾ ਚੜਦਾ ਨਾ ਜਿਹੜਾ ਕੋਈ ਹਿਸਾਬ ਹੀ ਨਹੀਂ। ਹਾਏ ਫਿੱਟੇ ਮੂੰਹ ਕਰ, ਹਾਏ ਕਿੱਥੇ ਰੱਖ ਲਈ ਆ। ਹੈਂ, ਆਹ ਬੈਗ ਤੇ ਉੱਥੇ ਪਿਆ ਸੀ, ਇਹ ਇੱਥੇ ਕਿੰਨੇ ਰੱਖਤਾ? ਨਾਲੇ ਇਹਦੇ ਮਗਰ ਫਾਈਲ ਪਈ ਸੀ। ਹਾਏ ਮੈਂ ਦਿਮਾਗ ਮੇਰਾ ਪਤਾ ਨਹੀਂ ਕਿੱਧਰ ਨੂੰ ਹੋ ਗਿਆ ਵਾ। ਹਾਏ ਮੇਰੇ ਮਾਲਕਾ, ਹਾਏ ਰਘਬੀਰ ਨੇ ਤੇ ਮੇਰੇ ਗਲ ਪਏ ਨਹੀਂ ਲੱਥਣਾ। ਦੱਸਾਂ ਜਾ ਕੇ ਵੀ ਉੱਥੇ ਫਾਈਲ ਰੱਖੀ, ਉੱਥੇ ਤੇ ਹੈ ਹੀ ਨਹੀਂ ਆ। ਪਰ ਇਹ ਕਾਂਡ ਕੀਤਾ ਕਿੰਨੇ ਆ? ਨਾ ਤੇ ਦਵਾਈ ਲੱਭਣ ਡਈ ਆ ਤੇ ਨਾ ਫਾਈਲ ਲੱਭਣ ਡਈ ਆ।
ਮੈਂ ਕਿਹਾ ਕਿੱਦਾਂ ਸੁੱਤੇ ਜੇ ਤੁਸੀਂ?
ਤੇ ਕੀ ਹੋ ਗਿਆ ਵਾ?
ਹੁਣ ਆ ਕੀ ਆ? ਆ ਵੇਖੋ ਆ ਕੀ ਨਿਕਲ ਆਇਆ ਜੇ ਫੇਰ।
ਹੁਣ ਕੀ ਨਿਕਲ ਆਇਆ ਵਾ?
ਆਪੇ ਹੀ ਵੇਖ ਲਓ।
ਉਹ ਇਹ ਪੇਪਰ ਕਿੱਥੋਂ ਆ ਗਏ ਫੇਰ ਦੁਬਾਰਾ?
ਇਹੀ ਤੇ ਮੈਨੂੰ ਸਮਝ ਨਹੀਂ ਆਉਣ ਡਈ। ਹੁਣ ਤੇ ਮੈਨੂੰ ਵੀ ਪਛਾਣ ਆ ਵੀ ਇਹ ਉਹ ਪੈਲੀ ਦੇ ਪੇਪਰ ਹੀ ਆ ਫੇਰ ਬਣਵਾਏ।
ਨਹੀਂ ਤੇ ਜਦੋਂ ਆਪਾਂ ਉਦੋਂ ਪਾੜਤੇ ਸੀ ਪੇਪਰ ਤੇ ਦੁਬਾਰਾ ਕਿੱਥੋਂ ਨਿਕਲੇ? ਹੁਣ ਤੈਨੂੰ ਕਿੱਥੋਂ ਪੇਪਰ ਮਿਲੇ ਆਏ?
ਮੈਨੂੰ ਪੇਪਰ ਕਿੱਥੋਂ ਮਿਲਣੇ ਸੀ? ਮੰਮੀ ਕਹਿੰਦੇ ਆ ਵੀ ਹੁਣ ਹਸਪੀਟਲ ਪਤਾ ਨਹੀਂ ਕਦੋਂ ਜਾਣਾ ਪੈ ਜੇ, ਤੇ ਤੂੰ ਜਾ ਕੇ ਆਪਣਾ ਲੀੜਾ ਲੱਤਾ ਤਾਂ ਠਾਂ ਹੱਥ ਮਾਰ ਤੇ ਰੱਖ। ਤੇ ਮੈਂ ਉੱਥੋਂ ਹੀ ਕੱਪੜੇ ਕੁੱਪੜੇ ਲੱਭਣ ਡਈ ਹਾਂ, ਬੈਗ ਬੂਗ ਹੀ ਵੇਖਣ ਡਈ ਹਾਂ, ਤੇ ਯਾਰ ਉਹ ਹੱਥ ਮਾਰਦੇ ਮਾਰਦੇ ਮੈਨੂੰ ਫਾਈਲ ਲੱਭ ਆਈ।
ਯਾਰ ਵੇਲਾ ਕਿੰਨੀ ਚਲਾਕ ਆ ਭਾਬੀ ਦੇ ਵੀਰ, ਹਟਦੇ ਨਹੀਂ ਉਹਨਾਂ ਗੱਲਾਂ ਤੋਂ, ਹੈ ਨਾ? ਵੀ ਜਿਹੜੀਆਂ ਗੱਲਾਂ ਮੈਂ ਕਿਤੇ ਉਦੋਂ ਸਾਹਮਣੇ ਪੇਪਰ ਪਾੜੇ ਆ ਤੇ ਪੇਪਰ ਫੇਰ ਬਣਾ ਕੇ ਰੱਖ ਲੈ ਲਿਆ ਕੇ।
ਮੈਂ ਪਤਾ ਨਹੀਂ ਕਿੱਡੀ ਚਲਾਕ ਆਂਦੀ ਹੋਣੀ ਇੱਕ ਪਾਰਟ ਤੇ ਤੇ ਮੈਂ ਦੁਬਾਰਾ ਬਣਵਾ ਲਿਆਉਣੀ ਆ, ਫੇਰ ਬਾਅਦ ਚ ਬਣਵਾ ਕੇ ਲਿਆਈ ਆ। ਪਤਾ ਨਹੀਂ ਇਹਦਾ ਟਾਈਮ ਕਿੱਦਾਂ ਲੱਗ ਜਾਂਦਾ ਘਰੋਂ ਜਾਣ ਦਾ, ਇਹੋ ਜਿਹਾ ਕੰਮ ਕਰ ਕਿੱਦਾਂ ਲੈਂਦੀ ਆ ਇਹ।
ਨਾਲ ਜੋ ਹੈਗਾ ਵੀਰ ਵਾਲਿਆ, ਉਹ ਲਿਆ ਕੇ ਦਿੰਦਾ ਹੋਣਾ ਬਾਹਰੋਂ ਵੀ ਤੂੰ ਕਰਾਈ ਜਾ ਸਾਈਨ ਤੇ ਮੈਂ ਲਿਆ ਲਿਆ ਦੇਈ ਜਾਂਦਾ ਵਾ।
ਆ ਆਹੋ ਮੈਂ ਵੀ ਪਾਗਲ ਆ, ਮੈਂ ਇਹਨੂੰ ਕੱਲੀ ਨੂੰ ਦੋਸ਼ੀ ਸਮਝਣ ਡਈ ਆ, ਉਹਨੇ ਤੇ ਪਾਪ ਦੇ ਭਾਗੀ ਨਾਲ ਭਾਜੀ ਨੇ ਬਣੇ। ਆ ਵੇਖੋ ਨਾਲੇ ਆ ਵੇਖੋ, ਮੈਂ ਕਿਹਾ ਜਿਹੜਾ ਤੁਸੀਂ ਆਂਦੇ ਜੇ ਨਾ ਮੈਂ ਘਰੋਂ ਦਵਾ ਰੋਟੀ ਨਹੀਂ ਖਾਂਦਾ ਤੇ ਮੈਂ ਸੈੱਟ ਰਹਿਣਾ, ਆਹ ਪੁੜੀ ਵੀ ਉੱਥੋਂ ਲੱਭੀ ਜੇ ਮੈਨੂੰ ਕੱਪੜੇ ਦੇ ਥੱਲਿਓਂ।
ਹੂੰ
ਮੇਰਾ ਦਿਮਾਗ ਹੀ ਕੰਮ ਕਰ ਗਿਆ। ਮੈਂ ਫੈਲ ਲੈ ਕੇ ਅੰਦਰੋਂ ਭੱਜੀ ਆਉਣ ਡਈ ਤੇ ਮੈਂ ਕਿਹਾ ਮੈਂ ਕਾਹਨੂੰ ਮੂੰਹ ਚ ਪਾਉਣ ਡਏ ਜੇ।
ਇਦਾਂ ਕਰਾਂ ਗੁਰਮੀਤ, ਇਹ ਦਵਾਈ ਤੂੰ ਰੱਖ ਲਾ, ਲੱਭਣੀ ਤੇ ਹੈਗੀ ਉਹਨੇ, ਮੈਨੂੰ ਪਤਾ ਵਾ ਕੋਈ ਨਾ ਕੋਈ ਉਹਨੇ।
ਮੈਂ ਤੁਹਾਨੂੰ ਦੱਸਦੀ ਆ, ਇਹ ਹੁਣ ਏਦਾਂ ਹੀ ਨਹੀਂ ਮੈਂ ਰੱਖਣੀ।
ਹਾਂ, ਕਿੱਡੀ ਕੌੜੀ ਆ।
ਕੌੜੀ ਆ, ਮੰਮੀ ਨੂੰ ਵਿਖਾ ਕੇ ਆਈਏ ਜਾ ਕੇ ਹੁਣ ਸਭ ਕੁਛ।
ਆਹੋ ਗੁਰਮੀਤ, ਇੰਨਾ ਗੱਲਾਂ ਨਾਲ ਨਹੀਂ ਬਣਨੀ। ਮੰਮੀ ਨੇ ਕਹਿਣਾ ਵਾ ਵੀ ਆਹ ਦਵਾਈ ਤੁਸੀਂ ਰੱਖਤੀ ਹੋਣੀ ਆ, ਤੁਸੀਂ ਉਹਨੂੰ ਬਦਨਾਮ ਕਰਨ ਦੇ ਚੱਕਰ 'ਚ ਹੋਣੇ ਆ। ਤੇ ਆ ਜੇ ਮੈਂ ਫਾਈਲ ਲੈ ਗਿਆ ਉਹਦੇ ਸਾਹਮਣੇ ਖੜ ਕੇ ਕਰਤੀ ਵੀ ਮੰਮੀ ਆਹ ਫਾਈਲ ਵੇਖ, ਮੰਮੀ ਨੇ ਕਹਿਣਾ ਇੱਥੇ ਕਿਹੜਾ ਮੇਰੇ ਸਾਈਨ ਹੋਏ ਆ, ਨਾ ਉਹਦੇ ਸਾਈਨ ਹੋਏ ਆ, ਕੀ ਪਤਾ ਤੁਸੀਂ ਫਿਰ ਕੀ ਕਰਨ ਲੱਗੇ ਹੋਣੇ ਆ।
ਅਸੀਂ ਏਦਾਂ ਕਿੱਦਾਂ?
ਤੁਸੀਂ ਨਹੀਂ ਕਿਤੇ ਬਦਨਾਮ ਕਰਦੇ ਮਾਰੇ ਭਾਬੀ ਨਾਲ ਲੱਗਣ ਦੇਣਾ ਕੋਈ ਗੱਲ ਲੱਗ ਬੰਨੇ ਆਪਣੇ।
ਤੇ ਮੈਨੂੰ ਦੱਸੋ ਰੱਬ ਸਾਨੂੰ ਕਿਉਂ ਨਹੀਂ ਕੋਈ ਰਾਹ ਵਿਖਾਉਣ ਡਿਆ?
ਤੇ ਰਾਹ ਵਿਖਾਉਣੀ ਤੇ ਆ ਸਾਰੇ ਰਾਹ ਹੀ ਆ, ਹੋਰ ਕਿਹੜੇ ਆ?
ਹਾਂ, ਤੇ ਫਿਰ ਅਸੀਂ ਮੰਮੀ ਨੂੰ ਕਿਉਂ ਨਹੀਂ ਵਿਖਾ ਸਕਦੇ?
ਕੋਈ ਨਹੀਂ ਆ, ਤੂੰ ਏਦਾਂ ਕਰ, ਮੇਰੀ ਸੁਣ ਗੱਲ, ਕੋਈ ਨਾ ਕੋਈ ਹੋਰ ਸਬੂਤ ਇਕੱਠਾ ਕਰਨਾ ਪੈਣਾ ਜਿਹੜਾ ਮੂੰਹ ਬੋਲਦੇ ਹੁਣ ਆਪਣੇ, ਠੀਕ ਹੈ ਨਾ?
ਹਾਂਜੀ,
ਉਹ ਚੀਜ਼ ਜਿਹੜੀ ਸਾਹਮਣੇ ਆ ਜਾਏ ਨਾ ਤੇ ਫੇਰ ਗੱਲ ਬਣਨੀ ਆ, ਏਦਾਂ ਨਹੀਂ ਗੱਲ ਬਣਨੀ।
ਆਹ ਦਵਾਈ ਤੇ ਨਾ ਤੁਸੀਂ ਚੈੱਕ ਕਰਾ ਕੇ ਲਿਆਉਣੀ ਆ, ਇਹਦਾ ਟੈਸਟ ਕਰਾਉਣਾ ਵੀ ਇਹ ਕਾਹਦੀ ਦਵਾਈ ਆ ਤੇ ਕਿਹੜੀ ਆ, ਇਹਦੇ ਨਾਲ ਕੀ ਨੁਕਸਾਨ ਬੰਦੇ ਦਾ ਹੋ ਸਕਦਾ।
ਗੱਲ ਨਹੀਂ ਗੁਰਮੀਤ, ਮੁੰਡਾ ਮੇਰਾ ਯਾਰ ਦੋਸਤ ਹੈਗਾ ਵਾ, ਉਹਦੀ ਲੈਬੋਰਟਰੀ ਹੈਗੀ ਆ, ਉਹਦੀ ਲੈਬੋਰਟਰੀ ਦੇ ਟੈਸਟ ਕਰਵਾ ਕੇ ਲਿਆਉਣਾ ਸਾਰੇ, ਮੈਂ ਜਾ ਕੇ ਇਹਨੂੰ ਖੜ ਕੇ ਉੱਥੇ ਦਵਾਈ ਨੂੰ।
ਹਾਂਜੀ, ਇਹ ਚੈੱਕ ਕਰਾਓ ਵੀ ਇਹ ਕਾਹਦੀ ਆ ਤੇ ਕੀ ਨੁਕਸਾਨ ਇਹਦੇ ਨਾਲ ਬੰਦੇ ਦਾ ਹੋ ਸਕਦਾ।
ਨੁਕਸਾਨ ਇਹੋ ਹੀ ਹੋਣਾ ਮੇਰੇ ਹਿਸਾਬ ਨਾਲ, ਹੋਰ ਤੇ ਕੋਈ ਗੱਲ ਨਹੀਂ ਹੈਗੀ।
ਨਾਲੇ ਮੇਰਾ ਭੁਲੇਖਾ ਨਾ ਹੋਵੇ, ਕੁਝ ਹੋਰ ਨਾ ਹੋਵੇ, ਪਰ ਫਿਰ ਮੈਂ ਨਹੀਂ ਪੱਕਾ ਸਬੂਤ ਹੋ ਜੇ ਮੈਂ ਫੇਰ ਹੀ ਗੱਲ ਕਰਾਂ ਤੁਹਾਡੀ ਗੱਲ ਸੁਣੋ।
ਪਰ ਗੁਰਮੀਤ, ਮੈਨੂੰ ਇੱਕ ਗੱਲ ਦੀ ਬੜੀ ਖੁਸ਼ੀ ਆ ਵੀ ਘੱਟ ਸੋ ਘੱਟ ਤੈਨੂੰ ਮੇਰੇ ਤੇ ਯਕੀਨ ਤੇ ਆ ਗਿਆ ਵਾ ਐਰਕੀ ਐਰਕੀ ਮੇਰੇ ਤੇ ਯਕੀਨ ਕਰਕੇ ਤੇ ਤੂੰ ਆਹ ਚੀਜ਼ਾਂ ਫੋਲੀਆਂ ਪਾਲੀਆਂ ਤੈਨੂੰ ਲੱਭੀਆਂ, ਜੇ ਕੁਦਰਤੀ ਲੱਭੀਆਂ ਜਾਂ ਰੱਬ ਵੱਲੋਂ ਲੱਭੀਆਂ ਕਿਸੇ ਵੀ ਤਰੀਕੇ ਨਾਲ, ਆਪਣੇ ਆਉਣ ਵਾਲੇ ਬੱਚੇ ਦਾ ਭਵਿੱਖ ਜਿਹੜਾ ਚੰਗਾ ਹੈ, ਇਹਦਾ ਮਤਲਬ ਵੀ ਜਿਹੜਾ ਆਪਣੇ ਸਾਹਮਣੇ ਸਾਰਾ ਕੁਝ ਆਉਂਦਿਆ ਵਾ।
ਪਰ ਮਨੀ ਹੁਣ ਨਾ ਮੈਨੂੰ ਤੇ ਰਾਤੋਂ ਦਿਨ ਕੱਢਣਾ ਔਖਾ ਤੇ ਘੰਟਿਓਂ ਘੜੀ। ਮੈਨੂੰ ਤੇ ਇਹ ਆ ਵੀ ਕਿਹੜਾ ਵੇਲਾ ਹੋਵੇ ਹੁਣ ਇਹਨਾਂ ਦੇ ਸਾਰੀ ਸਾਹਮਣੇ ਗੱਲ ਆਵੇ ਤੇ ਮੈਂ ਇਹਨਾਂ ਨੂੰ ਧੱਕੇ ਮਾਰ-ਮਾਰ ਘਰੋਂ ਬਾਹਰ ਕੱਢਾਂ।
ਗੁਰਮੀਤ, ਇਦਾਂ ਆਪਾਂ ਨਹੀਂ ਕੱਢ ਸਕਦੇ ਨਾ, ਇਹ ਤਾਂ ਮੰਮੀ ਕੱਢ ਸਕਦੀ ਆ, ਕਿਉਂਕਿ ਸਾਰਾ ਕੁਝ ਤੇ ਮੰਮੀ ਦੇ ਨਾਮ ਆ।
ਤੇ ਕਰੋ ਨਾ ਕੁਝ ਫਿਰ, ਮੰਮੀ ਨੂੰ ਵਿਖਾਉਣ ਵਾਸਤੇ ਕੋਈ ਪੱਕਾ ਸਬੂਤ ਲੱਭੋ। ਮੈਂ ਕੀ ਕਰਾਂ ਹੁਣ? ਜੇ ਰੱਬ ਨੇ ਆਹ ਚੀਜ਼ਾਂ ਲੱਭਾਈਆਂ ਤਾਂ ਕੋਈ ਰਾਹ ਵੀ ਹੁਣ ਗਾੜੀ ਵਿਖਾਵੇ।
ਗੁਰਮੀਤ, ਰਾਹ ਤੇ ਹੁਣ ਇਹੋ ਹੀ ਆ, ਮੈਂ ਤਾਂ ਦੱਸਾਂ ਹੁਣ ਜਿਹੜੀ ਚਾਲ ਚੱਲਣ ਦੇ ਆ ਨਾ ਚੱਲਣ ਦੇ, ਆਪਾਂ ਨੂੰ ਤੇ ਪਤਾ ਲੱਗ ਹੀ ਗਿਆ ਸਾਰੀ ਗੱਲਬਾਤ ਦਾ। ਤੂੰ ਹੁਣ ਨਾ ਭਾਬੀ ਸਾਹਮਣੇ ਮਿੱਠੀ ਪਿਆਰੀ ਹੋ ਜਾ, ਤੈਨੂੰ ਗੱਲ ਕਰਨ ਦੀ ਲੋੜ ਹੀ ਨਹੀਂ ਹੈਗੀ ਕੋਈ ਵੀ।
ਮਿੱਠੀ ਮਿੱਠੀ ਪਿਆਰੀ, ਮੈਨੂੰ ਤੇ ਵੇਖ ਕੇ ਉਹਦੇ ਵੱਲ ਤੇ ਦੂਰੋਂ ਕਹਿਰ ਚੜ ਜਾਂਦਾ, ਮੇਥੋਂ ਨਹੀਂ ਉਹਦੇ ਨਾਲ ਗੱਲ ਮਿੱਠੀ ਪਿਆਰੀ ਹੋ ਕੇ ਹੋਣੀ।
ਉਹ ਮੇਰੀ ਗੱਲ ਸਮਝ ਤੂੰ, ਆਂਦੇ ਹੁੰਦੇ ਨਾ ਦੁਸ਼ਮਣ ਨੂੰ ਮਾਰਨਾ ਤੇ ਉਹਦੇ ਅੰਦਰ ਵੜ ਕੇ ਮਾਰਨਾ ਪੈਂਦਾ ਵਾ, ਠੀਕ ਹੈ ਨਾ? ਇੱਕ ਹਿਸਾਬ ਨਾਲ ਇਹ ਵੀ ਕਰਨਾ ਪੈਣਾ ਆਪਾਂ ਨੂੰ। ਤੂੰ ਏਦਾਂ ਕਰ, ਉਹਦੇ ਨਾਲ ਮਿੱਠੀ ਪਿਆਰੀ ਹੋ ਜਾ ਤੇ ਗੱਲਬਾਤ ਉਹਨੇ ਜ਼ਰੂਰ ਗਲਤੀ ਕੋਈ ਨਾ ਕੋਈ ਉਹਨੇ ਕਰਨੀ ਕਰਨੀ ਹੈ, ਮੈਨੂੰ ਪਤਾ ਹੈ ਉੱਤੇ, ਕਿਉਂਕਿ ਜਿਹੜਾ ਬੰਦਾ ਗਿੱਝਾ ਹੁੰਦਾ ਨਾ ਰੋਜ਼ ਜਿਹੜਾ ਕੰਮ ਕਰਨਾ ਉਹਨੇ ਕਰਨਾ ਹੀ ਕਰਨਾ, ਚੋਰ ਚੋਰੀ ਕਰਨੋਂ ਨਹੀਂ ਰਹਿ ਸਕਦਾ, ਠੀਕ ਹੈ ਨਾ? ਹੁਣ ਤੂੰ ਏਦਾਂ ਕਰ, ਕਿਤੇ ਨਾ ਕਿਤੇ ਮੌਕਾ ਤੱਕ ਕੇ ਨਾ ਤੇ ਕੈਮਰਾ ਕੂਮਰਾ ਕਿਤੇ ਰੱਖ ਦੀ, ਆਪੇ ਹੀ ਕੋਈ ਨਾ ਕੋਈ ਰਿਕਾਰਡਿੰਗ ਲੱਗ ਜੂਗੀ। ਜਦੋਂ ਸਾਰਾ ਕੁਝ ਹੋ ਜਾਊਗਾ ਨਾ ਕੈਦ, ਤੇ ਫੇਰ ਆਪਾਂ ਉਹਨੂੰ ਫੜਾਂਗੇ, ਰੰਗੇ ਹੱਥੀਂ ਮੰਮੀ ਦੇ ਸਾਹਮਣੇ ਲਿਆਵਾਂਗੇ।
ਆਈ ਸਮਝ ਗੱਲ ਕਿ ਨਹੀਂ ਆਈ ਕੋਈ?
ਸਮਝ ਤੇ ਮੇਰੇ ਆਉਣ ਡਈ ਆ, ਹੁਣ ਮੈਨੂੰ ਵੀ ਸ਼ੈਤਾਨੀ ਦਿਮਾਗ ਹੀ ਲਾਉਣਾ ਪੈਣਾ, ਮੈਨੂੰ ਵੀ ਇਹਨਾਂ ਵਾਂਗੂ ਕੋਈ ਸਿਆਸਤ ਹੀ ਫਿਰ ਚੱਲਣੀ ਪੈਣੀ ਆ।
ਹਾਂ,
ਯਾਰ ਐਡਾ ਵੱਡਾ ਦੁੱਖ ਢਿੱਡ 'ਚ ਲਗਾ ਕੇ ਇੱਕ ਬੁੱਲਾਂ ਤੇ ਹਾਸਾ ਲਿਆਉਣਾ, ਇਹ ਚਾਲਬਾਜ਼ੀ ਬੰਦੇ ਕਰ ਸਕਦੇ ਆ, ਮੇਰੇ ਲਈ ਬਹੁਤ ਔਖਾ ਕੰਮ ਆ।
ਹੁਣ ਆਇਆ ਦਿਮਾਗ ਤੇਰਾ ਕੰਮ। ਪਰ ਤੈਨੂੰ ਕਰਨਾ ਪੈਣਾ ਵਾ, ਮਜਬੂਰੀ ਸਾਹਮਣੇ ਆਪਣੇ। ਹੁਣ ਆਪਾਂ ਨਾ ਇਹ ਕੰਮ ਕੀਤੇ ਨਾ ਤੇ ਫਿਰ ਆਪਣਾ ਸਮਝ ਲਾ ਵੀ ਆਪਣਾ ਕੰਮ ਖਤਮ ਹੋ ਗਿਆ ਫਿਰ।
ਏਦਾਂ ਕਿੱਦਾਂ ਜੇ ਰੱਬ ਸਾਨੂੰ ਆਹ ਚੀਜ਼ਾਂ ਵਿਖਾਉਣ ਡਿਆ, ਰਾਹ ਵਿਖਾਉਣ ਡਿਆ, ਤੇ ਏਦਾਂ ਕਿੱਦਾਂ ਹਿੰਮਤ ਨਹੀਂ ਅਸੀਂ ਹਾਰ ਸਕਦੇ। ਗੱਲ ਤੁਹਾਡੀ ਠੀਕ ਆ।
ਉੱਠੋ ਉੱਠੋ।
ਆ ਚਾਉਣੇ ਆ, ਤੂੰ ਕੀ ਜਾਨ ਖਾਂਦੀ ਰਹਿੰਦੀ ਮੇਰੀ?
ਤੇ ਜਦੋਂ ਵੇਖੋ ਸੁੱਤੇ ਰਹਿੰਦੇ ਆ, ਆਪ ਕੋ ਕਰਨਾ ਨਹੀਂ ਹੁੰਦਾ। ਨਹੀਂ, ਮੇਰੇ ਸਿਰ ਤੇ ਸਾਰੇ ਇਹ ਕੰਮ ਸੁੱਟਿਆ ਵਾ।
ਕੀ ਹੋ ਗਿਆ ਹੁਣ?
ਉਹ ਫਾਈਲ ਵੀ ਨਹੀਂ ਲੱਭਣ ਡਈ ਉੱਥੇ ਤੇ ਨਾ ਹੀ ਦਵਾਈ ਲੱਭਣ ਡਈ ਆ।
ਮੈਂ ਹਿਸਾਬ ਲਿਆ ਤੇਰਾ ਸਰਿਆ ਹੀ ਪਿਆ ਵਾ।
ਨਾ
ਇਹੋ ਜਿਹੇ ਜਿਹੜੇ ਪੱਧਰੇ ਰੱਖ ਲਈ ਜਿਹੜੇ ਜਣੇ ਖਣੇ ਦੇ ਹੱਥਾਂ 'ਚ।
ਉਹ ਕੋ ਤੁਸੀਂ ਵੀ ਖੇਚਲ ਕਰ ਲਿਆ ਕਰੋ। ਉਹ ਮੈਨੂੰ ਤਾਂ ਰੋਟੀ ਪਾਣੀ ਦਾ ਵੀ ਕੰਮ ਹੁੰਦਾ, ਹੋਰ ਕਈ ਕੰਮ ਹੁੰਦੇ, ਲੀੜਾ ਕੱਪੜਾ ਵੀ ਧੋਣਾ ਹੁੰਦਾ। ਬੰਦਾ ਲੀੜਾ ਕੱਪੜਾ ਹੀ ਲਾਗੋਂ ਧਵਾ ਦਿੰਦਾ ਵਾ।
ਆਹੋ, ਮੈਂ ਬਾਹਰ ਵਿਹਲਾ ਪੈਂਦਾ, ਜਿਹੜਾ ਫਸਲ ਵਿੱਚ ਕੰਮ ਉਹ ਕੌਣ ਕਰਨ ਦਿਆ?
ਉਹ ਫਿਰ ਮੈਨੂੰ ਨਹੀਂ ਪਤਾ, ਨਾ ਤੇ ਉਹ ਦਵਾਈ ਲੱਭਣ ਡਈ ਤੇ ਨਾ ਉਹ ਫਾਈਲ ਲੱਭਣ ਡਈ। ਉਹ ਫਾਈਲ ਦੇ ਉੱਤੇ ਬੈਗ ਪਿਆ ਸੀ, ਉਹ ਬੈਗ ਵੀ ਉਰੇ ਪਰੇ ਹੋਇਆ ਵਾ। ਕਿ ਇਹ ਮੈਨੂੰ ਲੱਗਦਾ ਵੀ ਇਹਨਾਂ ਦਾ ਹੀ ਕਾਂਡ ਵਾ।
ਉਹ ਨਹੀਂ ਹਾਲ ਬਲਜੀਤ ਤੇਰਾ। ਇੱਕ ਤੇ ਫਾਈਲ ਤੂੰ ਗਵਾ ਲਈ, ਦੂਜੀ ਕਈਆਂ ਦਿਨਾਂ ਤੋਂ ਉਹਨੂੰ ਦਵਾਈ ਨਹੀਂ ਦਿੱਤੀ। ਉਹਨਾਂ ਦੇ ਕੰਮ ਸਾਰੇ ਸਿੱਧੇ ਹੋਣਦੇ ਆ, ਤੂੰ ਕਿਤੇ ਫਸਾਉਣਾ ਵਾ ਮੈਨੂੰ, ਹੋਰ ਗੱਲ ਕੋਈ ਨਹੀਂ ਗੀ।
ਉਹ ਮੈਂ ਦਵਾਈ ਉਹਦੇ ਘੋਲ ਕੇ ਮੂੰਹ 'ਚ ਪਾ ਦਾਂ, ਜਦੋਂ ਕੋਈ ਖਾਂਦਾ ਪੀਂਦਾ ਹੀ ਨਹੀਂ। ਜੇ ਕੋਈ ਘਰ ਖੁਸ਼ ਖਾਵੇ ਪੀਵੇ ਤੇ ਫੇਰ ਹੀ ਉਹਨੂੰ ਦਵਾਈ ਖਵਾਲਾਂ। ਉਹ ਦੋਵਾਂ ਜੀਆਂ ਦੀਆਂ ਰਲੀਆਂ ਚੁੱਕਦੀਆਂ ਵਾ ਹੁਣ।
ਇੱਥੇ ਬਹਿ, ਹੌਸਲੇ ਨਾਲ ਗੱਲ ਕਰ ਮੇਰੇ ਨਾਲ।
ਹਾਏ ਹਾਏ, ਹੁਣ ਉਹ ਦੋਵਾਂ 'ਚ ਨੋਹ ਨਹੀਂ ਖੋਬਦਾ। ਉਹ ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹਿ ਗਈਆਂ। ਅੱਗੇ ਇੱਕ ਦੂਜੇ ਨੂੰ ਮਾਰਨ ਪੈਂਦੇ ਹੁੰਦੇ, ਖਾਣ ਪੈਂਦੇ ਹੁੰਦੇ ਸੀ। ਹੁਣ ਉਹ ਕੰਮ ਨਹੀਂ ਜੇ ਰਿਹਾ।
ਤੇ ਤੂੰ ਘਬਰਾਉਣ ਕਿਉਂ ਨਹੀਂ ਆ?
ਉਹ ਜੇ ਫਾਈਲ ਉਹਦੇ 'ਚ ਸੈਨ ਸੂਨ ਸਾਰਾ ਕੁਛ ਹੀ ਹੋਇਆ ਪਿਆ ਵਾ।
ਕੱਖ ਨਹੀਂ ਹੋਇਆ ਵਿੱਚ ਉਹਦੇ।
ਕਿਉਂ ਨਹੀਂ ਹੋਇਆ?
ਤੇਰੇ ਸਾਈਨ ਹੋਏ ਕਿਤੇ? ਉਹ ਮੇਰੀ ਸੁਣ ਗੱਲ, ਤੂੰ ਕਿਉਂ ਘਬਰਾਉਣੀ? ਉਹਦੇ ਉੱਤੇ ਲਿਖਿਆ ਵਾ ਕਿ ਉਹ ਫਾਈਲ ਤੂੰ ਰੱਖੀ ਉੱਥੇ, ਚਾਹੇ ਉਹ ਦਵਾਈ ਤੂੰ ਰੱਖੀ ਆ ਜਾਂ ਤੇਰਾ ਕੋਈ ਨਾਂ ਪੱਤਰ ਲਿਖਿਆ ਉੱਤੇ, ਪਤਾ ਲਿਖਿਆ ਉਹਦੇ ਉੱਤੇ।
ਮੇਰੀ ਗੱਲ ਸੁਣੋ, ਨਾ ਪੱਤਰ ਨਹੀਂ ਲਿਖਿਆ। ਜਿਹੜੇ ਕਾਗਜ਼ ਆ ਉਹ ਦੋਰੇ ਦੋਰੇ ਬਣਦੇ ਆ। ਉਹ ਅੱਗੇ ਤੇ ਇੱਕ ਵਾਰੀ ਹੱਥੋਂ ਗਵਾ ਲਏ, ਹੁਣ ਫੇਰ ਹੱਥੋਂ ਗਵਾ ਜਾਣੇ। ਉਹ ਮੈਂ ਤੇ ਤਾਂ ਰੱਖੇ ਹੀ, ਮੈਂ ਓਲੇ ਪਰੇ ਮੰਮੀ ਕੋਲ ਸਾਈਨ ਕਰਾ ਲੂੰਗੀ। ਉਹ ਕੰਮ ਤੇ ਫੇਰ ਉੱਥੇ ਦਾ ਉੱਥੇ ਰਹਿ ਗਿਆ। ਉਹ ਸਾਡੇ ਹੱਥ ਤੇ ਕੱਖ ਬਣਾਇਆ। ਤੇ ਜਿਹੜੀ ਦਵਾਈ ਸੀ ਨਾ, ਉਹ ਜੱਗੂ ਨੇ ਪਤਾ ਕਿੰਨੀ ਮੁੱਦਤਾਂ ਨਾਲ ਲਿਆਂਦੀ ਸੀ। ਉਹ ਤੇ ਭਾਈ ਦਿੰਦਾ ਨਹੀਂ, ਕਹਿੰਦਾ ਬੜੀ ਖਤਰੇ ਵਾਲੀ ਦਵਾਈ, ਜੇ ਇੱਕ ਵਾਰੀ ਦਿਮਾਗ ਜ਼ਿਆਦਾ ਖਰਾਬ ਹੋ ਜਾਏ ਨਾ ਬੰਦੇ ਦਾ ਸੈੱਟ ਨਹੀਂ ਹੁੰਦਾ, ਭਾਵੇਂ ਬੰਦਾ ਮੈਂਟਲ ਹਸਪੀਟਲ ਕਿਉਂ ਨਾ ਪਹੁੰਚ ਜੇ।
ਉਹ ਗੱਲ ਤੇਰੀ ਨਾਲ ਮੈਂ ਸਹਿਮਤ ਆ ਬਿਲਕੁਲ, ਪਰ ਸਿਆਣਿਆਂ ਦੇ ਰੱਬ ਜੋ ਕਰਦਾ ਚੰਗਾ ਹੀ ਕਰਦਾ ਵਾ। ਜੇ ਤੂੰ ਇਹੋ ਸਾਈਨ ਕਰਾਏ ਹੁੰਦੇ ਮੰਮੀ ਦੇ ਤੇ ਫੇਰ ਉਹਨਾਂ ਦੇ ਹੱਥ ਲੱਗ ਜਾਂਦੀ ਨਾ, ਫੇਰ ਸਿਆਪਾ ਜ਼ਿਆਦਾ ਪੈਣਾ ਸੀ। ਹੁਣ ਤੈਨੂੰ ਮੈਂ ਸਕੀਮ ਦੱਸਦਾ ਵਾਂ, ਤੂੰ ਹੁਣ ਮਸਤ ਰਹਿ, ਤੂੰ ਇਹ ਗੱਲ ਦਾ ਭੋਗ ਹੀ ਨਾ ਪਾਈ ਕਿ ਇੱਥੇ ਮੈਂ ਦਵਾਈ ਰੱਖੀ ਜਾਂ ਮੈਂ ਫਾਈਲ ਰੱਖੀ। ਤੂੰ ਬਸ ਮਸਤ ਰਹਿ, ਜਿੰਨੇ ਕਵਾਊਗੀ ਉਹਨਾਂ ਕੁ ਤੂੰ ਕੋਈ ਜਾਵੀਂ, ਉਹਦੀ ਹਾਂ 'ਚ ਹਾਂ ਮਲਾਈ ਜਾਵੀਂ। ਤੂੰ ਜ਼ਿਕਰ ਹੀ ਨਾ ਕਰੀ ਕਿ ਇੱਥੇ ਮੇਰੀ ਕੋਈ ਚੀਜ਼ ਪਈ ਸੀ, ਨਾ ਉਹ ਥਾਂ ਬਾਰ-ਬਾਰ ਮੁੜ ਮੁੜ ਜਾਵੀਂ।
ਅੱਛਾ, ਕਿਉਂ ਨਾ ਜਾਵਾਂ? ਉਹ ਉਮਰ ਵੇਲੋ, ਉਮਰ ਆਪਣੀ ਉਮਰ ਲੰਘਦੀ ਜਾਣ ਡਈ ਆ। ਉਹ ਬੁੱਢੇ ਬਾਰੇ ਪੈਲੀ ਲੈਣੀ ਆ ਮੁੜ ਕੇ।
ਅੱਗ ਨਹੀਂ ਲੱਗੀ ਉਮਰ ਨੂੰ। ਜੇ ਤੂੰ ਮੁੜ ਮੁੜ ਉੱਥੇ ਜਾਂਦੀ ਰਹੀ ਨਾ, ਸਾਰਾ ਸ਼ੱਕ ਤੇਰੇ ਤੇ ਤੇ ਮੇਰੇ ਤੇ ਆਉਣਾ, ਘਰ 'ਚ ਅਸੀਂ ਦੋਵੇਂ ਜਾਣੇ ਆ। ਤੇ ਇਹਨੂੰ ਬਿਹਤਰ ਇਹੀ ਚੰਗਾ ਵਾ ਕਿ ਸਾਡੇ ਤੇ ਸ਼ੱਕ ਦੀ ਸੂਈ ਨਾ ਆਵੇ ਤੇ ਮਸਤ ਹੋ ਜਾ।
ਉਹ ਮੈਨੂੰ ਨਹੀਂ ਪਤਾ, ਮੈਨੂੰ ਤਾਂ ਲਾਂਡੀ ਚਵਾਈ ਸਿੱਧੀ ਜਿਹੜੀ ਗੱਲ ਆ। ਮੈਂ ਫਟਾਫਟ ਆਪਣੇ ਨਾਲ ਪੈਲੀ ਕਰਾਉਣੀ ਆ। ਉਹ ਮੈਨੂੰ ਉਹਦਾ ਚੈਨ ਨਹੀਂ ਆਉਣਾ। ਉਹ ਕੀ ਪਤਾ ਇੱਥੇ ਕਿਹੜੀ ਰਾਜੇ ਦੀ ਪਰਜਾ ਆ ਜਾਣੀ ਆ ਤੇ ਮੁੜ ਕੇ ਸਾਡੇ ਨਾਲ ਪੈਲੀ ਨਾ ਹੋਈ, ਐਦਾਂ ਸਾਨੂੰ ਖੋਟੇ ਸਿੱਕੇ ਵਾਂਗੂ ਬਾਹਰ ਕੱਢ ਦੇਣਾ ਇਹਨਾਂ ਨੇ।
ਹਾਏ ਹਾਏ, ਇੱਥੇ ਵੇਖ ਕਿੱਡੀ ਸੋਹਣੀ ਏਦਾਂ ਹਵਾ ਆਉਂਦੀ ਵਾ, ਅੰਦਰ ਜਾਣ ਨੂੰ ਨੀ ਜੀਅ ਕਰਦਾ। ਉਹ ਅੱਗੇ ਵੇਖ ਕਿੱਦਾਂ ਸੜੀਆਂ ਘੜੂਸਾਂ ਮਾਰ ਕੇ ਗਈ ਆ ਵੀ ਮੇਰੇ ਲਾਗੇ ਨੀ, ਸਾਡੇ ਲਾਗੇ ਨੀ ਬਹਿੰਦੇ, ਤੈਨੂੰ ਨਿੱਕਾ ਹੀ ਨੂੰਹ ਪੁੱਤ ਚੰਗਾ ਲੱਗਦਾ। ਕੀ ਕਰਾਂ, ਮੇਰਾ ਤੇ ਜੀਅ ਨੀ ਕਰਦਾ ਅੰਦਰ ਜਾਣ ਨੂੰ। ਇੱਥੇ ਹੀ ਉਹ ਗੱਲ ਕਰਦੀ ਰਹਿੰਦੀ ਆਪਣੇ ਮਨ ਨਾਲ ਗੱਲਾਂ ਵੀ ਕੀ ਕਰਾਂ ਦੱਸ। ਮਸਾਂ ਕਿਤੇ ਨਿਆਣੇ ਉਹ ਗੱਲ ਕਾਰੋਬਾਰਾਂ ਤੇ ਲੱਗੇ ਸੀ। ਚੱਲ ਇੰਨਾ ਸ਼ੁਕਰ ਵਾ ਗੁਰਮੀਤ ਆ ਗਈ, ਮੈਨੂੰ ਇਹ ਗੱਲੋਂ ਮੇਰੇ ਮਨ ਨੂੰ ਬੜੀ ਠੰਡ ਵਾ। ਘਰ ਬੱਚਾ ਹੋਊ, ਮੇਰਾ ਦਿਲ ਹੋਰ ਤੇ ਹੋਰ ਤੇ ਹੋ ਜਾਣਾ ਵਾ। ਫੇਰ ਨੀ ਮੈਨੂੰ ਕੋਈ ਪਰਵਾਹ ਕਿਸੇ ਦੀ ਵੀ, ਚਾਹੇ ਮੇਰੇ ਲਾਗੇ ਕੋਈ ਬਵੇ ਚਾਹੇ ਨਾ ਬਵੇ। ਨਾਲੇ ਮੈਂ ਇੱਥੇ ਟਾਹਲੀ ਥੱਲੇ ਲੈ ਕੇ ਨਰੋਈ ਹਵੇ ਬੈਠੀ ਰਿਹਾ ਕਰਨਾ ਵਾ। ਅੱਛਾ ਜਾਨੀ ਉੱਠ ਕੇ ਉਹਦੇ ਲਾਗੇ, ਰਘਬੀਰ ਦੇ ਲਾਗੇ ਜਾਨੀ। ਰਘਬੀਰ ਤੇ ਮੇਰਾ ਪੁੱਤ ਆਖੂਗਾ ਮਾਂ ਨੇ ਉਹ ਗੱਲ ਮੋਹ ਹੀ ਤੋੜ ਲਏ ਆ। ਏਦਾਂ ਹੀ ਮੋਹ ਟੁੱਟਦੇ ਟੁੱਟਦੇ ਟੁੱਟ ਜਾਣੇ ਆ। ਜਾਨੀ ਘੜੀ ਉਹਨਾਂ ਲਾਗੇ ਬਹਿਨੀ, ਦੁੱਖ ਸੁੱਖ ਦੀ ਉਹਨਾਂ ਨਾਲ ਕਰਦੀ ਆ, ਸੁਣਦੀ ਉਹਨਾਂ ਦੀ ਵੀ। ਮੈਂ ਨਾ ਸੁਣਾ ਤਾਂ ਕੌਣ ਸੁਣੇ।
ਹੁਣ ਤੇ ਇੱਕੋ ਹੀ ਕੰਮ ਰਹਿ ਗਿਆ ਵਾ।
ਕਿਹੜਾ?
ਗੁੱਸਾ ਨਾ ਕਰਿਓ।
ਦੱਸ।
ਹੁਣ ਮੈਂ ਤਾਂ ਕਹਿੰਦੀ ਮਾਰ ਮੁਕਾਈ ਛੜੀਏ।
ਉਹ ਤੇਰਾ ਦਿਮਾਗ ਖਰਾਬ ਆ ਤੇਰਾ? ਮੇਰਾ ਭਰਾ ਵਾ, ਜਿੱਦਾਂ ਦਾ ਭਾਵੇਂ ਮਰਜ਼ੀ ਆ, ਭਾਵੇਂ ਸ਼ਦਾਈ ਆ ਤੇ ਭਾਵੇਂ ਮੈਂਟਲ ਵਾ।
ਉਦੋਂ ਤੁਹਾਡਾ ਭਰਾ ਕਿੱਥੇ ਗਿਆ ਏ ਜਿੱਦਾਂ ਤੁਹਾਡੇ ਸਿਰ 'ਚ ਵਾਂਸ ਮਾਰਿਆ ਸੀ? ਮਾਰਿਆ ਸੀ ਨਾ?
ਉਹਨੇ ਜੋ ਕੀਤਾ ਕੋਈ ਗੱਲ ਨਹੀਂ, ਪਰ ਮੈਂ ਏਡਾ ਨਿਰਦਈ ਨਹੀਂਗਾ, ਮੈਂ ਇਹ ਕੰਮ ਨਹੀਂ ਕਰਨਾ।
ਆਹੋ, ਉਹ ਨਿਰਦਈ ਬਣ ਗਿਆ ਉਦੋਂ ਭਾਵੇਂ ਤੁਹਾਡੀ ਜਾਨ ਨਿਕਲ ਜਾਂਦੀ। ਉਹ ਤਾਂ ਰੱਬ ਦਾ ਸ਼ੁਕਰ ਵਾ ਜਿਹੜੀ ਤੁਹਾਡੀ ਜਾਨ ਅੜੀ ਰਹੀ, ਜਿਹੜਾ ਤੁਸੀਂ ਕਿੰਨੇ ਚਿਰ ਮੰਜੇ ਤੇ ਪੈ ਕੇ ਵੀ ਬਾਅਦ ਚ ਠੀਕ ਹੋ ਗਏ ਤੇ ਆਪ ਤਾਂ ਤੁਸੀਂ ਆਪਣੀ ਵਾਰੀ ਹਾਂ ਗੱਲ ਕਰਨ ਡਏ ਆ।
ਨਹੀਂ ਨਹੀਂ ਬਲਜੀਤ ਨਾ,
ਮੈਨੂੰ ਨੀ ਪਤਾ, ਅਖੀਰਲਾ ਕੰਮ ਇਹੋ ਹੀ ਆ ਤੇ ਇਹੀ ਕਰਕੇ ਰਹਿਣਾ।
ਮੈਂ ਨਹੀਂ ਇਹ ਕੰਮ ਕਰਨਾ ਤੇ ਨਾ ਮੈਂ ਤੈਨੂੰ ਕਰਨੇ ਦੇਣਾ ਵਾ। ਤੇਰਾ ਦਿਮਾਗ ਸਹੀ ਤੇਰਾ?
ਤੇ ਸ- ਤੇ ਸਭ ਕੁ ਉੱਥੋਂ ਜਾਂਦਾ ਰਹਿਣਾ ਜੇ।
ਕੋਈ ਨਹੀਂ ਜਾਂਦਾ ਤੇ ਜਾਂਦਾ ਰਹੇ, ਅਕਸਰ ਮੇਰਾ ਭਰਾ ਵਾ, ਮੈਂ ਜਿੱਦਾਂ ਦਾ ਮਰਜ਼ੀ ਆ।
ਉਹ ਰਵੇ ਭਰਾ ਤੁਹਾਡਾ ਤੇ ਰਵੇ। ਆਹੋ, ਹੁਣ ਤੇ ਮੈਂ ਆਹੋ ਕੰਮ ਕਰਨਾ ਬਸ। ਉਹ ਜੇ ਤੁਹਾਨੂੰ ਹੇਜ ਜਾਗਦਾ ਨਾ ਤੇ ਜਾਗਦਾ ਰਵੇ। ਉਹ ਮੇਰੇ ਹੇਜ ਹੂਜ ਮੁੱਕ ਗਏ ਆ। ਮੈਂ ਤੇ ਹੁਣ ਇਹੋ ਕੰਮ ਕਰਨਾ ਵਾ ਜਿਹੜਾ ਮੇਰੇ ਮਨ ਚ ਆਇਆ। ਹੁਣ ਅਖੀਰ ਲਈ ਰਹਿ ਗਿਆ ਵਾ ਇਹੋ ਕੰਮ।
ਮੇਰੀ ਸੁਣ ਗੱਲ, ਐਡੀ ਤੱਤੀ ਨਾ ਹੋ। ਜੇ ਇਹ ਕੰਮ ਕਰਨਾ ਨਾ, ਕੋਈ ਪਲੈਨਿੰਗ ਨਾ ਕਰਦੇ ਆ, ਜਿਹਦਾ ਸੱਪ ਵੀ ਮਰ ਜੇ ਤੇ ਸੋਟਾ ਵੀ ਬਾਜੇ।
ਤੂੰ ਇਹ ਫਿਰ ਇਦਾਂ ਕਰ, ਤੂੰ ਜਾ ਆਪਣਾ ਕੰਮ ਕਰ ਤੇ ਮੈਂ ਕੋਈ ਪਲਾਨ ਬਣਾਉਣਾ ਵਾ ਜਿਹਦੇ ਨਾਲ ਸਾਡੇ ਤੇ ਸ਼ੱਕ ਨਾ ਹੋਵੇ।
ਉਹ ਤੁਹਾਡੇ ਸਾਰੇ ਅੱਗੇ ਪਲਾਨ ਫਲੋਪ ਹੀ ਹੋਏ ਆ। ਉਹ ਬਥੇਰੇ ਹੱਥ ਕੰਡੇ ਅਪਣਾ ਅਪਣਾ ਕੇ ਵੇਖ ਲਿਆ, ਕੋਈ ਵੀ ਸੂਤਰ ਬੈਠਾ ਵਾ ਅੱਜ ਤੱਕ?
ਮੈਨੂੰ ਇੱਕ ਗੱਲ ਦਾ ਤੇ ਪਤਾ ਹੀ ਉਹ ਭਾਵੇਂ ਬਾਜੇ, ਪਰ ਤੂੰ ਮੇਰੇ ਹੱਥੋਂ ਮਰ ਜਾਣਾ ਕਿਸੇ ਦਿਨ।
ਮੈਂ ਤੇ ਕਹਿੰਨੀ ਆ ਮੇਰਾ ਕੰਮ ਨਿਬੇੜੋ, ਉਹ ਪੈਲੀ ਦਾ ਸਿਆਪਾ ਹੀ ਮੁੱਕ ਜਾਊਗਾ।
ਪੈਲੀ ਪੈਲੀ ਲਾਈ ਆ, ਤੂੰ ਇੱਕ ਵਾਰੀ ਕਹਿ ਕੇ ਹੌਸਲਾ ਕਰ, ਉਹਦੇ ਜੇਲ੍ਹ ਦੀ ਦਾਲ ਪੀ ਵੀ ਚੰਗੀ ਰਹੇਗੀ ਯਾਰ।
ਕਰਨਾ ਤੁਸੀਂ। ਆਹੋ ਫੇਰ ਕਰ ਲਿਓ, ਹੁਣ ਇੱਥੇ ਬੈਠੇ ਨਾ ਰਹੋ, ਸੁੱਤੇ ਨਾ ਰਹੋ।
ਖਾਦਾ ਕੱਢਾ ਤੂੰ ਮੇਰਾ ਦਾ ਇਹਦਾ ਦਿਮਾਗ ਖਰਾਬ ਹੋਇਆ ਵਾ, ਐਡੇ ਮੋਟੇ ਦਿਮਾਗ ਦੀ, ਇਹਨੂੰ ਇਹ ਨਹੀਂ ਪਤਾ ਲੱਗਦਾ ਕਿ ਜੇ ਤੱਤੀ ਤੱਤੀ ਖੀਰ ਖਾਵਾਂਗੇ ਸਾਡਾ ਮੂੰਹ ਸੜਨਾ ਵਾ, ਪਰ ਇਹਦਾ ਦਿਮਾਗ ਹੈ ਹੀ ਨਹੀਂ ਗੇ। ਇਹਦੇ ਨਾਲ ਬੰਦਾ ਕੀ ਸਿਰ ਖਪਾਵੇ? ਮੋਟੇ ਦਿਮਾਗ ਦੀ ਆ, ਨਾ ਇਹਨੂੰ ਅਕਲ ਤੇ ਨਾ ਇਹਨੂੰ ਮੌਤ ਵਾ।
ਹਾਏ ਕੀ ਸੋਣਾ ਹੀ ਅੰਦਰ ਜਾ ਕੇ ਮੈਂ, ਇਹਨੂੰ ਤਾਂ ਮੈਂ ਨਾ ਹੀ ਜਾਂਦੀ, ਮੈਂ ਬਾਹਰ ਹੀ ਬੈਠੀ ਰਹਿੰਦੀ ਚੰਗੀ ਰਹਿਣਾ ਸੀ। ਹਾਏ ਬਲਜੀਤ ਇਹੋ ਜਿਹਾ ਸਾਡਾ ਮਾੜਾ ਸੋਚਣ ਦੀ, ਹਾਏ ਮਨੀ ਵਾਸਤੇ ਇਹੋ ਜਿਹਾ ਮਾੜਾ ਸੋਚਣ ਦੀ, ਤੂੰ ਪੁੱਤਾਂ ਵਾਂਗੂ ਪਾਲਿਆ ਦੇਰ, ਕੋਈ ਸ਼ਰਮ ਕਰ, ਇਹ ਤਾਂ ਡੈਣ ਹੀ ਬਣ ਗਈ ਆ। ਹੋ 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 ਜਿਹੜੀ ਗੱਲ ਮੈਂ ਸੁਣਾਈ ਆ, ਰੱਬਾ ਮੇਰੇ ਤਾਂ ਕੰਨ ਹੀ ਉਹ ਗੱਲ ਬੰਦ ਹੋ ਜਾਂਦੇ। ਇਹ ਜੇ ਆਪਣੇ ਧੀਆਂ ਪੁੱਤਾਂ ਨੂੰ ਮਾਰਨ ਦੀ ਗੱਲ ਸੋਚਣ ਦੀ ਮੇਰਿਆਂ ਨੂੰ, ਆਹਾ ਬੜਾ ਮਾੜਾ ਸੋਚਣ ਦੀ ਆ। ਕੋਈ ਗੱਲ ਨਹੀਂ, ਰਘਬੀਰ ਖਰਿਆ ਨਾ ਹੀ ਇਹਦੇ ਆਖੇ ਲੱਗੇ ਅਜੇ ਤੇ, ਪਰ ਪੂਰਾ ਡਿਆ ਸੀ ਕਰਨ ਵੀ ਮੈਂ ਕੋਈ ਨਹੀਂ ਜਿੱਦਾਂ ਕਹੇਗੀ ਕਰ ਦੇਣਾ। ਅੱਗ ਲੱਗੇ ਇਹੋ ਜਿਹੀ ਜਾਇਦਾਦ ਨੂੰ ਜਿਹਦੇ ਪਿੱਛੇ ਉਹ ਗੱਲ ਵੀ ਮੇਰੇ ਦੋਵੇਂ ਬੱਚੇ ਭੇੜ ਭੇੜ ਮਰਵਾਉਣ ਡਈ ਆ। ਜੇ ਮਨੀ ਨੂੰ ਪਤਾ ਲੱਗ ਗਿਆ ਤੇ ਮਨੀ ਤਾਂ ਅੱਗੇ ਕਾਲੇ ਸੁਭਾਅ ਦਾ, ਉਹਨੇ ਤਾਂ ਤੜਫ ਕੇ ਪੈ ਜਾਣਾ। ਮਨੀ ਨੂੰ ਨਹੀਂ ਦੱਸਣਾ, ਰਘਬੀਰ ਨੂੰ ਸਮਝਾਉਂਗੀ ਲਾਗੇ ਭਾਲ ਕੇ ਵੀ ਤਰੀਕੇ ਜੇ ਨਾਲ ਸਮਝਾਉਂਗੀ, ਇਹ ਨਹੀਂ ਮੈਂ ਪਤਾ ਲੱਗਣ ਦੇਣਾ ਵੀ ਮੈਂ ਸੁਣ ਲਿਆ ਵਾ। ਕੋਈ ਗੱਲ ਨਹੀਂ, ਮੈਂ ਆਪਣੇ ਬੱਚਿਆਂ ਨੂੰ ਵੱਖ ਨਹੀਂ ਹੋਣ ਦੇਣਾ, ਇੱਕ ਦੂਜੇ ਦੇ ਹੋਏ ਹੀ ਮਰਨਗੇ ਅੱਗੇ ਵਾਂਗੂ। ਇਹਦੀ ਕਿਹੜੀ ਗੱਲ ਵਾ, ਇਹ ਜਿੰਨਾ ਮਰਜ਼ੀ ਇਹਨੂੰ ਪੜ੍ਹਾਈ ਜਾਵੇ। ਹਾਂ ਕੀ ਅੰਤਰੇ ਉਹ ਗੱਲ ਦੋ ਟੁਕੜੇ ਪਿਆਲੀ ਦੇ ਬਦਲੇ ਮਰ ਮਰ ਜਾਣ ਡਈ ਆ। ਇਹਨੂੰ ਇੰਨਾ ਨਹੀਂ ਪਤਾ ਹੈਗਾ ਵੀ ਘਰ ਪਰਿਵਾਰ ਵਾ ਤਾਂ ਸਭ ਕੁਛ ਵਾ। ਪੈਲੀਆਂ ਨੂੰ ਅੱਗ ਲਾਉਣੀ, ਜਾਇਦਾਦਾਂ ਨੂੰ ਅੱਗ ਲਾਉਣੀ, ਜੇ ਘਰ ਦੇ ਉਹ ਗੱਲ ਜੀ ਨਾ ਰਹੇ ਤਾਂ ਉਹ ਕੀ ਕਰਨੇ? ਇੱਕ ਉਹ ਮਾਰ ਦੂਗੀ, ਮਰਵਾ ਦੂਗੀ ਤੇ ਦੂਜਾ ਉਹ ਜੇਲ੍ਹ ਦੇ ਵਿੱਚ ਆਣਾ। ਮੈਂ ਤਾਂ ਰਹਿ ਗਈ ਨਾ ਤੇ ਮੇਰੇ ਤਾਂ ਦੋਵੇਂ ਹੀ ਗਏ ਨਾ, ਇਹਨਾਂ ਦਾ ਕੀ ਜਾਣਾ, ਮੇਰਾ ਹੀ ਸਭ ਕੁਝ ਜਾਣਾ। ਕੋਈ ਗੱਲ ਨਹੀਂ, ਮੈਂ ਹੁਣ ਇਹਨੂੰ ਨਹੀਂ ਮਗਰ ਲੱਗਣਾ, ਮੈਂ ਆਪਣੇ ਬੱਚਿਆਂ ਨੂੰ ਐ ਇੱਕ ਮੁੱਠੀ ਦੇ ਵਿੱਚ ਬੰਨ੍ਹ ਕੇ ਰੱਖਣਾ ਵਾ। ਪਿਆਰ ਦਲਾਸੇ ਨਾਲ ਉਹਨਾਂ ਨੂੰ ਕਹਿ ਕੇ ਨਾ ਸਮਝਾ ਕੇ ਉਹਨਾਂ ਨੂੰ ਕਹਿਣਾ ਵੀ ਤੁਸੀਂ ਇਕੱਠੇ ਰਹੋ, ਇਹ ਜੋ ਮਰਜ਼ੀ ਕਰਦੀ। ਰਘਬੀਰ ਨੂੰ ਮੈਂ ਹੁਣ ਕਿਸ ਤਰ੍ਹਾਂ ਇਕੱਲੇ ਨੂੰ ਸਮਝਾਉਣਾ, ਫੇਰ ਪਤਾ ਲੱਗਣਾ ਉਹਨੂੰ, ਤੇ ਫੇਰ ਉਹਨੂੰ ਮੈਂ ਬਚਪਨ ਦੀਆਂ ਗੱਲਾਂ ਸੁਣਾਉਂਗੀ, ਆਪੇ ਉਹਨੇ ਮਨੀ ਨਾਲ ਪਿਆਰ ਕਰਨਾ ਅੱਗੇ ਵਾਂਗੂ। ਇਹ ਤੇ ਬੁੜੀਆਂ ਦੀਆਂ ਗੱਲਾਂ ਆਣ ਕੇ ਤੇ ਉਹ ਗੱਲ ਇੱਕ ਦੂਜੇ ਨਾਲ ਸ਼ਰੀਕਾ ਬਣ ਗਏ ਨੇ ਤੇ ਇੱਕ ਦੂਜੇ ਤੋਂ ਬਗੈਰ ਤਾਂ ਰਹਿੰਦੇ ਨਹੀਂ, ਜੋ ਮਰਜ਼ੀ ਹੋ ਜੇ। ਹਾਂ ਕਿੱਡੀਆਂ ਕਲੱਛਣੀ ਆਈ ਐ, ਜਾਇਦਾਦ ਤੇ ਮਰੀ ਜਾਂਦੀ, ਕੀ ਪੈਸੇ ਹੋਏ, ਕੀ ਉਹ ਗੱਲ ਪੈਲੀਆਂ ਬੰਨੇ ਹੋਏ, ਫਿਟੇ ਮੂੰਹ ਇਹੋ ਜਿਹੀਆਂ ਪੈਲੀਆਂ ਬੰਨਿਆਂ ਦਾ ਜਿਹੜੇ ਭਰਾਵਾਂ ਤੋਂ ਭਰਾ ਦੂਰ ਕਰ ਦਿੱਤੇ।
ਗੁਰਮੀਤ, ਤੂੰ ਹੁਣ ਕੋਈ ਚੀਜ਼ ਦੀ ਟੈਨਸ਼ਨ ਨਹੀਂ ਲੈਣੀ ਚੰਗਾ।
ਹਾਂਜੀ।
ਆਪਾਂ ਆਹ ਚੀਜ਼ ਜਿਹੜੀ ਸਾਂਭ ਕੇ ਰੱਖ ਲਿਆ ਨਾ, ਇਹ ਤੇ ਤੂੰ ਹੁਣ ਗੱਲਾਂ ਛੱਡ ਦੇ, ਕੋਈ ਗੱਲ ਨਹੀਂ ਆ। ਮੰਮੀ ਨੂੰ ਆਪਾਂ ਨਾ ਇਹ ਸਾਰੀ ਗੱਲ ਦੱਸਣੀ ਆ ਜਦੋਂ ਮੌਕਾ ਆ ਗਿਆ ਕਿਤੇ ਫੇਰ, ਠੀਕ ਹੈ ਨਾ?
ਉਹ ਤੇ ਗੱਲ ਤੁਹਾਡੀ ਠੀਕ ਆ, ਤੁਸੀਂ ਤੇ ਆਂਦੇ ਟੈਨਸ਼ਨ ਨਾ ਲੈ, ਇੱਕ ਘਰ 'ਚ ਇੱਕ ਛੱਤ ਥੱਲੇ ਆ ਆਪਾਂ, ਚੌਵੀ ਘੰਟੇ ਕਿੰਨਾ ਕੁ ਕੋਈ ਕਿਸੇ ਤੇ ਨਿਗਾਹ ਰੱਖੂਗਾ, ਟੈਨਸ਼ਨ ਤੇ ਵੇਖੋ ਜੀ ਆਪੇ ਬਣ ਹੀ ਜਾਂਦੀ ਆ।
ਗੁਰਮੀਤ, ਆਪਾਂ ਹੁਣ ਇੱਕ ਹਿਸਾਬ ਨਾਲ ਜਿੱਦਾਂ ਕਹਿੰਦੇ ਨਾ ਬਾਰਡਰ ਤੇ ਬੈਠੇ ਹੁੰਦੇ ਆ, ਉਹ ਹਿਸਾਬ ਦਾ ਵਾ। ਆਪਾਂ ਨੂੰ ਮਾਈਂਡ ਸ਼ਾਰਪ ਤੇ ਅੱਖਾਂ ਖੋਲ ਕੇ, ਕੰਨ ਅੱਖਾਂ ਸਭ ਕੁਝ ਖੋਲ ਕੇ ਰੱਖਣਾ ਪੈਣਾ ਚੌਵੀ ਘੰਟੇ ਆਪਾਂ ਨੂੰ।
ਇਹੀ ਤੇ ਮੈਨੂੰ ਚਿੰਤਾ ਵਾ, ਜੇ ਮੈਂ ਘੜੀ ਦੋ ਘੜੀਆਂ ਰੈਸਟ ਕਰਦੀ, ਮੈਂ ਤੇ ਬੂਹੇ ਦੀ ਕੁੰਡੀ ਲਾ ਕੇ ਰੈਸਟ ਕਰਦੀ ਆ।
ਬਿਲਕੁਲ ਬਿਲਕੁਲ, ਤੇਰਾ ਵੀ ਉਹੋ ਜਿਹਾ ਹਿਸਾਬ ਕਿਤਾਬ ਹੈਗਾ ਵਾ ਤੇ ਇਸ ਟਾਈਮ ਤੇ ਸਾਰੇ ਆਪਾਂ ਨੂੰ ਜਿਹੜਾ ਨਾ ਹੱਥ ਕੰਡੇ ਅਪਣਾ ਕੇ ਰੱਖਣੇ ਪੈਣੇ ਆਪਾਂ ਨੂੰ।
ਆਹੋ, ਤੇ ਗੱਲ ਸੁਣੋ ਤੁਸੀਂ, ਕੱਲ ਨੂੰ ਆਪਾਂ ਨੂੰ ਹਸਪੀਟਲ ਜਾਣਾ ਪੈਂਦਾ ਵਾ, ਵੱਧ ਤੋਂ ਵੱਧ ਕੇਸ ਤੇ ਅੱਜ ਕੱਲ ਪ੍ਰਸ਼ਨ ਦੇ ਹੀ ਹੁੰਦੇ ਆ, ਤੁਸੀਂ ਵੀ ਸਿਆਣੇ ਹੋ ਹੈਂ, ਕਿਤੇ ਰੱਬ ਕਿਸੇ ਦੀ ਕਿਸਮਤ ਚੰਗੀ ਆ ਤੇ ਨੋਰਮਲ ਤੇ ਜਾਣਾ, ਤੁਹਾਂ ਵੀ ਜਾਣਾ ਮੈਂ ਵੀ ਜਾਣਾ, ਦੱਸੋ ਘਰੋਂ ਰੋਟੀ ਪੱਕ ਕੇ ਜਾਊਗੀ, ਆਪਾਂ ਨਾ ਖਾਵਾਂਗੇ।
ਤੇ
ਮਨੀ ਮੈਨੂੰ ਇਹ ਇਹ ਤੋਂ ਵੱਧ ਸੋਚ ਆਉਣ ਡਈ ਆ ਵੀ ਕੱਲ ਨੂੰ ਕੁਝ ਵੀ ਹੋ ਸਕਦਾ ਸਾਡੇ ਨਾਲ।
ਕੋਈ ਗੱਲ ਨਹੀਂ, ਆਪਾਂ ਖਾਣੀ ਰੋਟੀ ਘਰੋਂ ਮੰਗਾਉਣੀ ਨਹੀਂ, ਟੈਨਸ਼ਨ ਕਾਹਤੋਂ ਲੈਣੀ ਆ?
ਪਰ ਜੇ ਮੰਮੀ ਨੂੰ ਕਿਸੇ ਗੱਲ ਦਾ ਨਾ ਪਤਾ ਲੱਗਾ ਤੇ ਰੋਟੀ ਖੜੀ ਸੁੱਟ ਦਿਆ ਕਰਾਂਗੇ ਘਰੋਂ।
ਨਾਲ ਕੋਈ ਗੱਲ ਨਹੀਂ ਆ, ਫਿਰ ਕੀ ਆ, ਜਿੱਥੇ ਰੱਬ ਨੇ ਇੰਨੇ ਦਿਨ ਰੱਖਿਆ ਨਾ ਆਪਣੇ ਕੱਖ ਤੇ, ਹੁਣ ਗਾੜੀ ਵੀ ਰੱਖ ਲੂਗਾ। ਟੈਨਸ਼ਨ ਕੋਲ ਇੰਨੀ ਕਿਸੇ ਗੱਲ ਦੀ ਕੋਈ ਗੱਲ ਨਹੀਂ ਆ। ਜੇ ਆਉਣ ਵਾਲੇ ਜੀ ਦੇ ਕਰਕੇ ਸਾਰੇ ਆ ਕੰਮ ਸੈੱਟ ਹੁੰਦੇ ਆ ਨਾ, ਤੇ ਕੀ ਪਤਾ ਗਾੜੀ ਕੰਮ ਤੋਂ ਪਹਿਲਾਂ ਪਹਿਲਾਂ ਸੈੱਟ ਹੋਣੇ ਸਾਰੇ।
ਹਾਂਜੀ ਚਲੋ। ਆਹੋ, ਇਹ ਤੇ ਸਿਆਣਿਆਂ ਵੀ ਆਖਿਆ ਵੀ ਮਾਰਨ ਵਾਲੇ ਨਾਲੋਂ ਬਚਾਉਣ ਵਾਲਾ ਜ਼ਿਆਦਾ ਵੱਡਾ ਹੁੰਦਾ ਵਾ, ਪਰ ਆਪਣੇ ਜਿਹੜੇ ਢਿੱਡ ਦੇ ਡਰ ਆ ਉਹ ਤੇ ਚੌਵੀ ਘੰਟੇ ਬਣੇ ਹੀ ਰਹਿੰਦੇ ਆ ਨਾ।
ਬਚਾਉਣ ਵਾਲਾ ਵੱਡਾ ਹੁੰਦਾ। ਆਹੋ, ਉਹ ਤੇ ਹੈਗਾ ਹੀ ਆ। ਚੱਲ ਤੂੰ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ ਆ। ਮੇਰੀ ਗੱਲ ਸੁਣ, ਦਿਲ ਕਰਦਾ ਹੁੰਦਾ ਕੋਈ ਚੀਜ਼ ਖਾਣ ਨੂੰ, ਕੋਈ ਗੋਲ ਗੱਪੇ ਵਗੈਰਾ ਕੋਈ ਚੀਜ਼ ਖਾਣ ਨੂੰ ਜੀ ਕਰਦਾ ਵਾ, ਲਿਆਵਾਂ ਤੇਰੇ ਵਾਸਤੇ ਮੈਂ?
ਨਹੀਂ ਨਹੀਂ, ਹੁਣ ਨੀ ਮੇਰਾ ਜੀ ਕਰਦਾ, ਉਹ ਪਹਿਲਿਆਂ ਦਿਨਾਂ 'ਚ ਦਿਲ ਕਰਦਾ ਹੁੰਦਾ ਵਾ, ਹੁਣ ਨੀ ਮਨ ਕਰਦਾ, ਹੁਣ ਤੇ ਬਸ ਇਹੋ ਹੀ ਉਹ ਹੁੰਦਾ ਜੇ ਇਦਾਂ ਹੀ ਵੀ ਬਸ ਜਿਹੜੀ ਘੜੀ ਆ ਲੰਘਦੀ ਉਹ ਚੰਗੀ ਚੰਗੀ ਆ।
ਹਾਂ, ਮੈਂ ਤੇ ਆਪ ਸੋਚਦਾ ਵਾਂ, ਜਦੋਂ ਤੇਰੇ ਨਾਲ ਰਹਿਣ ਦਾ ਟਾਈਮ ਸਪੈਂਡ ਕਰਨ ਦਾ ਮੇਰਾ ਟਾਈਮ ਹੈਗਾ ਸੀ, ਤੇ ਉਦੋਂ ਮੈਂ ਹਸਪਤਾਲਾਂ 'ਚ ਤੁਰਿਆ ਫਿਰਦਾ ਰਿਹਾ, ਉਦੋਂ ਤੂੰ ਧੱਕੇ ਖਾਂਦੀ ਤੁਰੀ ਫਿਰਦੀ ਰਹੀ।
ਨਾ ਨਾ, ਮੈਂ ਨੀ, ਉਹ ਟਾਈਮ ਤੇ ਮੇਰਾ ਫਿਰ ਵੀ ਚੰਗਾ ਲੰਘ ਗਿਆ, ਪਰ ਜਿਹੜਾ ਆਹ ਟਾਈਮ ਆ ਨਾ, ਇਹ ਟਾਈਮ 'ਚ ਮੈਨੂੰ ਤੁਹਾਡੀ ਬਹੁਤ ਲੋੜ ਆ, ਬੜੀ ਜ਼ਰੂਰਤ ਹੈ ਤੁਹਾਡੇ ਸਾਥ ਦੀ। ਏਦਾਂ ਨਾ ਆਖੋ, ਰੱਬ ਜੋ ਕਰਦਾ ਨਾ ਚੰਗਾ ਕਰਦਾ। ਮੈਂ ਤੇ ਕਹਿੰਨੀ ਆ ਰੱਬ ਨੇ ਖਰੇ ਆਹ ਟਾਈਮ ਤੇ ਹੀ ਆਪਾਂ ਨੂੰ ਸਾਰਿਆਂ ਨੂੰ ਅੱਖਾਂ ਖੋਲ ਦਿੱਤੀਆਂ ਤੇ ਸਾਰਾ ਕੁਝ ਸਾਹਮਣੇ ਆ ਗਿਆ।
ਆਹੋ, ਇਹ ਤੇ ਗੱਲ ਸਹੀ ਹੈ।
ਸਗੋਂ ਹੁਣ ਮੈਂ ਤੁਹਾਡੇ ਬਗੈਰ ਘੜੀ ਨਹੀਂ ਕੱਟ ਸਕਦੀ, ਹੁਣ ਮੈਨੂੰ ਤੁਹਾਡੀ ਜ਼ਿਆਦਾ ਲੋੜ ਆ।
ਚੱਲ ਕੋਈ ਗੱਲ ਨਹੀਂ ਆ, ਤੂੰ ਏਦਾਂ ਕਰ, ਤੂੰ ਚਾਹ ਪੀਣੀ ਆ ਘੁੱਟ?
ਨਾ ਮੈਂ ਤੇ ਨਹੀਂ ਪੀਣੀ, ਜੇ ਤੁਹਾਡਾ ਦਿਲ ਕਰਦਾ ਤੇ ਮੈਂ ਬਣਾ ਲਿਆ ਦਿੰਨੀ ਆਂ।
ਮੇਰੇ ਵਾਸਤੇ ਵਧੀਆ ਜੀ ਘੈਂਟ ਜਿਹੀ ਚਾਹ ਬਣਾ ਕੇ ਲਿਆ ਜਾ, ਭੱਜ ਕੇ ਜਾ।
ਚਲੋ ਕੋਈ ਨੀ।
ਚਾਹ ਬਣਾਉਣ ਜਾਣਾ, ਮੇਰੀ ਸੁਣ ਲੈ ਗੱਲ, ਮੈਂ ਜਿੰਨੇ ਮਰਜ਼ੀ ਵਾਜਾਂ ਮਾਰਦਾ ਰਹਾਂ, ਲਾਗੋਂ ਨਹੀਂ ਤੂੰ ਹਿੱਲਣਾ, ਠੀਕ ਹੈ ਨਾ?
ਨਹੀਂ, ਮੈਂ ਕੋਲ ਖਲੋ ਕੇ ਰਹਿਣ ਕੇ ਲਿਆਉਂ।
ਚਾਹ ਬਣਾ ਕੇ ਆਪ ਪਾ ਕੇ ਤੇ ਲੈ ਕੇ ਆਈ ਚੰਗਾ।
ਠੀਕ ਹੈ, ਕੋਈ ਨਹੀਂ।
ਹਾਂ, ਸ਼ਾਇਦ ਕਿਤੇ ਆ ਜੇ ਭਾਬੀ ਲਾਗੇ ਤੇਰੇ ਮਿੱਠੀਆਂ ਫਿੱਕੀਆਂ ਮਾਰ ਕੇ ਵੀ ਤੂੰ ਜਾ, ਤੈਨੂੰ ਮਨੀ ਸੱਦਦਾ ਵਾ, ਮੰਮੀ ਕੋਲ ਜਾਈ, ਮਾੜਾ ਜਿਹਾ ਕੰਮ ਕਰਕੇ ਨਹੀਂ ਕੋਈ ਵੀ ਜੋ ਮਰਜ਼ੀ ਆ ਤੇਰੇ ਵਿੱਚ ਚਾਹ ਨਾ ਛੱਡ ਕੇ ਜਾਈ ਆ ਕੇ ਲਈ।
ਨਹੀਂ, ਮੈਨੂੰ ਸਾਫ਼ ਹੀ ਕਹਿ ਦੇਣਾ ਵੀ ਦੀਦੀ ਚਾਹ ਨੂੰ ਉਬਾਲਾ ਆਉਣ ਡਿਆ, ਮੈਂ ਕੱਪ 'ਚ ਪਾ ਕੇ ਦੇ ਕੇ।
ਹਾਂ ਹਾਂ, ਜਿੱਦਾਂ ਜਿੱਦਾਂ ਮਿੱਠੀਆਂ ਫਿੱਕੀਆਂ ਉਹ ਮਾਰਦੀ ਨਾ, ਉਦਾਂ ਹੀ ਮਿੱਠੀਆਂ ਫਿੱਕੀਆਂ ਤੂੰ ਮਾਰਨੀਆਂ ਚੰਗਾ।
ਹਾਂਜੀ, ਨਹੀਂ ਏਦਾਂ ਹੀ ਮੈਂ ਕਹੂੰ ਵੀ ਮੈਂ ਉਹਨਾਂ ਨੂੰ ਫੜਾ ਕੇ ਫੇਰ ਹੀ ਜਾਂਦੀ ਆ, ਉਹ ਗੁੱਸੇ 'ਚ ਆ ਜਾਂਦੇ ਦੀਦੀ ਝੱਟ ਤੇ ਫੇਰ ਮੈਨੂੰ ਗੁੱਸੇ ਹੋਣਗੇ।
ਹਾਂ ਠੀਕ ਹੈ ਨਾ।
ਮੈਂ ਏਦਾਂ ਹੀ ਆਖਾਂਗੀ।
ਹਾਂ।